ਮੇਰਾ ਵਿਆਹ ਦੋ ਹਜ਼ਾਰ ਉੱਨੀ ਦੇ ਵਿੱਚ ਹੋਇਆ ਸੀਗਾ ਜੀ ਸਾਹਿਲਪ੍ਰੀਤ ਕੌਰ ਨਾਲ, ਅ, ਪਿੰਡ ਬੱਲੋਵਾਲ, ਤੇ ਉਸ ਦੇ ਪਿਤਾ ਦਾ ਨਾਂ ਗੁਰਨਾਮ ਸਿੰਘ ਜੀ। ਤੇ ਉਹ ਦੋ ਹਜ਼ਾਰ ਉੱਨੀ ਦੇ ਵਿੱਚ ਵਿਆਹ ਤੋਂ ਬਾਅਦ ਸਾਰਾ ਕੁਝ ਵਧੀਆ ਚੱਲ ਰਿਹਾ ਸੀ। ਦੋ ਵਾਰ ਇੰਡੀਆ ਆ ਕੇ ਮਿਲ ਕੇ ਗਈ, ਉਹਦੀਆਂ ਟਿਕਟਾਂ ਵੀ ਕਰਵਾਈਆਂ, ਅੱਖਾਂ ਦਾ ਲੇਜ਼ਰ ਵੀ ਕਰਵਾ ਕੇ ਦਿੱਤਾ ਮੈਂ। ਤੇ ਅ, ਉਸ ਤੋਂ ਬਾਅਦ ਆ ਤਿੰਨ ਕੁ ਮਹੀ- ਅ, ਚਾਰ ਕੁ ਮਹੀਨੇ, ਚਾਰ ਪੰਜ ਮਹੀਨਿਆਂ ਦੇ ਕਰੀਬ ਡਿਸਪਿਊਟ ਚੱਲ ਪਿਆ ਜੀ। ਉਹਦੇ ਘਰ ਦੇ ਥੋੜ੍ਹਾ ਜਿਹਾ ਹਰਾਸਮੈਂਟ ਕਰਦੇ ਸੀ ਤੇ ਉਹਦੀ ਮਾਤਾ ਸਾਤੋਂ ਬਾਰਾਂ ਲੱਖ ਰੁਪਏ ਦੀ ਮੰਗ ਕਰਨ ਲੱਗ ਗਈ। ਕਹਿੰਦੀ ਪਹਿਲਾਂ ਬਾਰਾਂ ਲੱਖ ਰੁਪਈਆ ਦਿਓ, ਫੇਰ ਫਾਈਲ ਲਾਵਾਂਗੇ। ਕੁੜੀ ਨੇ ਮੈਨੂੰ ਮੇਲ ਕੀਤੀ ਵੀ ਇਹਦੇ ਉੱਤੇ ਆਪਣੇ ਡਾਕੂਮੈਂਟ ਅਪਡੇਟ ਕਰ ਦੇ ਲਾਇਰ ਨੂੰ। ਮੈਂ ਲਾਇਰ ਨੂੰ ਆਪਣੇ ਡਾਕੂਮੈਂਟ ਅਪਡੇਟ ਕਰਤੇ, ਪਰ ਕੁੜੀ ਨੇ ਆਪਣੇ ਡਾਕੂਮੈਂਟ ਅਪਡੇਟ ਨਹੀਂ ਕੀਤੇ। ਉਹਨੇ ਜੋ ਐਲ ਐਮ I ਲਈ ਸੀ, ਉਹ ਸਿੰਗਲ ਦੀ ਐਲ ਐਮ I ਲੈ ਲਈ ਤੇ ਸਿੰਗਲ ਦੀ ਐਲ ਐਮ I ਲੈ ਕੇ ਤੇ ਹੁਣ ਉਹ ਮੈਨੂੰ ਉਸ ਤੋਂ ਬਾਅਦ ਵਿੱਚ ਮੈਨੂੰ ਕਹਿਣ ਲੱਗੀ ਵੀ ਤੇਰੀ ਫਾਈਲ ਨਹੀਂ ਲੱਗਣੀ, ਮੈਂ ਪੀ ਆਰ ਫਾਈਲ ਲਾ ਕੇ ਬਾਅਦ ਵਿੱਚ ਹੀ ਲਾਉਂਗੀ। ਜਦੋਂ ਮੈਂ ਥੋੜ੍ਹੀ ਛਾਣਬੀਣ ਕੀਤੀ ਇਸ ਬਾਰੇ, ਮੈਨੂੰ ਪਤਾ ਲੱਗਿਆ ਵੀ ਇਸ ਦੇ ਇਸ ਦੇ ਸਕੇ ਮਾਮੇ ਦੇ ਮੁੰਡੇ ਨਾਲ ਹੀ ਰਹਿ ਕੇ ਉੱਥੇ ਨਜਾਇਜ਼ ਸੰਬੰਧ ਬਣਾਏ ਗਏ, ਜੋ ਇਸ ਦੇ ਸਕੇ ਮਾਮੇ ਦੇ ਅ, ਮੁੰਡੇ ਦੀ ਘਰਵਾਲੀ ਨੇ ਖੁਦ ਦੱਸਿਆ। ਉਹ ਇੱਥੋਂ ਕੰਟਰੈਕਟ ਬੇਸ ਮੈਰਿਜ ਕਰਾ ਕੇ ਗਿਆ ਸੀ। ਉਹ ਮੁੰਡਾ ਵਿਰਕਾਂ ਦਾ ਸੀ, ਅ, ਰਵਿੰਦਰਪਾਲ ਸਿੰਘ ਦਾ ਲੜਕਾ ਗਾ, ਵਿਰਕਾਂ ਤੋਂ, ਅ, ਜਗਰਾਉਂ ਕੋਲੋਂ। ਤੇ ਉਸ ਤੋਂ ਬਾਅਦ ਵਿੱਚ ਪੰਚਾਇਤੀ ਤੌਰ ਤੇ ਗੱਲਬਾਤ ਚੱਲਣ ਲੱਗ ਗਈ ਤੇ ਇਹ ਕਹਿੰਦੇ ਅ, ਵੀ ਜੋ ਕੁਛ ਕਰਨਾ ਕਰ ਲਓ। ਚਲੋ ਹਨ ਸਾਤੋਂ ਇਹਨਾਂ ਨੇ ਪਹਿਲਾਂ ਪੰਦਰਾਂ ਦਿਨਾਂ ਦਾ ਸਮਾਂ ਮੰਗਿਆ। ਪੰਦਰਾਂ ਦਿਨਾਂ ਦਾ ਸਮੇਂ ਮੰਗਣ ਤੋਂ ਬਾਅਦ ਇਹਨਾਂ ਨੇ ਸਾਡੇ ਉੱਤੇ ਝੂਠੀ ਦਾਜ ਦਹੇਜ, ਮਾਰਕੁੱਟ ਦੀ ਦਰਖਾਸਤ ਦੇਤੀ। ਹੁਣ ਇਹ ਕਿਸੇ ਕੋਲੇ ਐਲੀਗੇਸ਼ਨ ਲਾ ਰਹੇ ਆ ਚਿੱਟਾ ਲਾਉਂਦਾ, ਕਿਸੇ ਕੋਲੇ ਕੁਛ ਕਹਿ ਰਿਹਾ, ਕਿਸੇ ਕੋਲੇ ਕਹਿ ਰਿਹਾ ਸਾਨੂੰ ਧਮਕਾ ਰਹੇ ਆ, ਪਰ ਉਲਟਾ ਇਹ ਸਾਡੇ ਉੱਤੇ ਪ੍ਰੈਸ਼ਰ ਪਵਾ ਰਹੇ ਆ ਰਾਜਨੀਤਿਕ ਬੰਦਿਆਂ ਤੋਂ, ਰਾਜਨੀਤਿਕ ਜੋ ਸਿਆਸੀ ਪਾਰਟੀਆਂ ਨਾਲ ਸੰਬੰਧਿਤ ਲੋਕ, ਉਹਨਾਂ ਤੋਂ ਸਾਡੇ ਉੱਪਰ ਪ੍ਰੈਸ਼ਰ ਪਵਾਇਆ ਰਿਹਾ ਵੀ ਤੁਸੀਂ ਪੈਸੇ ਲੈ ਕੇ ਜਿਹੜੇ ਮਿਲਦੇ ਆ ਲੈ ਕੇ ਰਾਜੀਨਾਮਾ ਕਰ ਲਓ, ਨਹੀਂ ਪਰਚਾ ਕਟਾ ਕੇ ਕੀ ਕਰ ਲਓਗੇ ਜੀ। ਇਸ- ਇਸ ਉੱਪਰ ਪਹਿਲਾਂ ਦਰਖਾਸਤ ਦਿੱਤੀ ਸੀ ਮਾਣਯੋਗ ਐਸਐਸਪੀ ਸਾਹਿਬ ਨੂੰ ਜਗਰਾਉਂ, ਪਰ ਉਸ ਉੱਪਰ ਕੋਈ ਕਾਰਵਾਈ ਅ, ਨਹੀਂ ਹੋਈ। ਉਸ ਦਰਖਾਸਤ ਦਾ ਨੰਬਰ ਵੀ ਨਹੀਂ ਸਾਡੀ ਦਾ ਲੱਗਿਆ, ਜੋ ਯੂ I D number ਹੁੰਦਾ ਉਹ ਵੀ ਨਹੀਂ ਲੱਗਿਆ ਕੋਈ। ਇਹਨਾਂ ਦੀ ਅੰਦਰ ਏਡੀ ਵੱਡੀ ਸੈਟਿੰਗ ਚੱਲ ਰਹੀ ਆ। ਇਹ ਹੁਣ ਐਸਐਸਪੀ ਸਾਹਿਬ ਜ- ਦੇਖਣਗੇ ਵੀ ਕਿਸ ਨਾਲ। ਹੁਣ ਅਸੀਂ ਦੁਬਾਰਾ ਡੀਆਈਜੀ ਸਾਹਿਬ ਨੂੰ ਲੁਧਿਆਣੇ ਦਰਖਾਸਤ ਪਾਈ ਆ, ਜੋ ਆਪਣੇ ਡਿਪਟੀ ਸਾਹਿਬ ਦੇ ਜਗਰਾਉਂ ਆਈ ਹੋਈ ਆ, ਪਰ ਹਜੇ ਸਾਨੂੰ ਉੱਧਰੋਂ ਕੋਈ ਕਾਲ ਨਹੀਂ ਆਇਆ, ਨਾ ਕੋਈ ਮੈਸੇਜ ਆਇਆ ਜੀ।
ਜਦੋਂ ਤੁਹਾਨੂੰ ਪਤਾ ਲੱਗਦਾ ਵੀ ਤੁਹਾਡੀ ਘਰ ਵਾਲੀ ਦੀ ਆਪਦੇ ਮਾਮੇ ਦੇ ਮੁੰਡੇ ਨਾਲ ਹੀ ਵੀ ਉਹਦੀ ਰਿਲੇਸ਼ਨ ਬਣ ਚੁੱਕੇ ਆ, ਤੁਸੀਂ ਉਹਦੇ ਪਰਿਵਾਰ ਨੂੰ ਦੱਸਿਆ?
ਹਾਂਜੀ। ਨਹੀਂ, ਉਸ ਦੇ ਪਰਿਵਾਰ ਨੇ ਨੂੰ ਮੈਂ ਕਾਲ ਕੀਤੀ, ਉਹਨਾਂ ਨੇ ਚੱਕੇ ਹੀ ਨਹੀਂ ਗਈ। ਜੇ ਉਹਨਾਂ ਨੂੰ ਕਾਲ ਕਰਦੇ ਆ ਤੇ ਉਹ ਚੱਕ ਹੀ ਨਹੀਂ ਰਹੇ ਸੀਗੇ, ਕਿਉਂਕਿ ਉਹ ਪਹਿਲਾਂ ਤੋਂ ਹੀ ਉਸ ਦੀ ਮਾਂ ਕਹਿ ਰਹੀ ਸੀ ਵੀ ਅ, ਮੇਰੇ ਕੋਲ ਬਹੁਤ ਪੁਰਾਣੀਆਂ ਵੀ ਸਬੂਤ ਪਏ ਆ ਵੀ ਤਲਾਕ ਲੈਣਾ ਸੀ, ਵੀ ਸਾਡੀ ਕੁੜੀ ਨੇ ਤਲਾਕ ਲੈਣਾਗਾ। ਤੇ ਜਦੋਂ ਮੈਂ ਇਸ ਇਸ ਬਾਰੇ ਗੱਲ ਉਸ ਨੂੰ ਕਿਹਾ ਵੀ ਮੈਂ ਤੇਰੇ ਘਰੇ ਕਰੂੰਗਾ, ਉਸਨੇ ਮੈਨੂੰ ਧਮਕੀ ਦਿੱਤੀ ਮੈਂ ਆਪਦੀ ਨਬਜ ਵੱਢ ਕੇ ਮਰ ਜੂੰਗੀ, ਬਾਹਰ ਸੁਸਾਈਡ ਕਰ ਲੂੰਗੀ, ਤੇਰਾ ਨਾਮ ਲਿਖ ਦੂੰਗੀ, ਜਿਸ ਕਰਕੇ ਮੈਂ ਡਰ ਗਿਆ। ਉਸ ਤੋਂ ਬਾਅਦ ਜਦੋਂ ਮੈਂ ਇਸਦੇ ਮਾਮੇ ਦੇ ਮੁੰਡੇ ਨਾਲ ਗੱਲਬਾਤ ਕੀਤੀ ਡੀਪਲੀ ਉਸ ਨਾਲ, ਤਾਂ ਉਸਨੇ ਐਂਡ ਦੇ ਉੱਤੇ ਮੈਨੂੰ ਇਹ ਚੀਜ਼ ਕਹੀ ਵੀ ਮੈਂ ਤੈਨੂੰ ਗੋਲੀ ਮਾਰ ਦੂੰਗਾ ਜੇ ਤੂੰ ਇਹ ਗੱਲ ਕਿਸੇ ਨੂੰ ਦੱਸੀ, ਤੂੰ ਜਿਹੜਾ ਕੁਛ ਕਰਨਾ ਮਰਜ਼ੀ ਕਰ ਲਈ, ਵੀ ਨਹੀਂ ਮੈਂ ਤੈਨੂੰ ਮਰਵਾ ਦੇਣਾ। ਹੁਣ ਸਾਡੇ ਜਦੋਂ ਅਸੀਂ ਕਿਤੇ ਵੀ ਜਾਂਦੇ ਹੁੰਦੇ, ਸਾਡੇ ਪਿੱਛੇ ਕਦੇ ਤਾਂ ਗੱਡੀਆਂ ਲਗਾ ਦਿੱਤੀਆਂ ਜਾਂਦੀਆਂ, ਕਦੇ ਸਾਡੀ ਰੈਕੀ ਘਰ ਦੀ ਕੀਤੀ ਜਾ ਰਹੀ ਹੈ, ਕਦੇ ਕੋਈ ਬੰਦਾ ਘਰ ਦੀ ਫੋਟੋ ਖਿੱਚ ਕੇ ਲੈ ਕੇ ਜਾ ਰਿਹਾ। ਇਹਨਾਂ ਦੇ ਬਹੁਤ ਜ਼ਿਆਦਾ ਸ- ਕਹਿ ਰਹੇ ਆ ਸਿੱਧਾ ਸ਼ਰੇਆਮ ਵੀ ਅਸੀਂ ਗਾਂਹ ਪੈਸੇ ਦੇ ਦਾਂਗੇ, ਜਿਹੜਾ ਕੋਈ ਮਰਜ਼ੀ ਕਰ ਕਰ ਲਾਂਗੇ।
ਤਿੰਨ ਮਹੀਨਿਆਂ ਚ ਆਖਰ ਲਾ- ਪਹਿਲਾਂ ਤੁਸੀਂ ਕਹਿੰਦੇ ਬਹੁਤ ਵਧੀਆ ਰਿਹਾ, ਆਖਰ ਇਹੋ ਜਿਹਾ ਕੀ ਹੋਇਆ ਵੀ ਜਿਹੜੇ ਤਿੰਨ ਮਹੀਨਿਆਂ ਬਾਅਦ ਇਹੋ ਇੰਨੇ ਸਬੰਧ ਵਿਗੜ ਗਏ ਕਿ ਇੱਥੋਂ ਤੱਕ ਗੱਲ ਪਹੁੰਚ ਗਈ?
ਹਾਂਜੀ। ਜਦੋਂ ਉਸ ਦੇ ਮਾਮੇ ਦੇ ਮੁੰਡੇ ਵਾਲੀ ਗੱਲ ਪਤਾ ਲੱਗੀ, ਉਸ ਤੋਂ ਬਾਅਦ ਸੰਬੰਧ ਵਿਗੜ ਗਏ ਜੀ।
ਪਹਿਲਾਂ ਪਤਾ ਨਹੀਂ ਸੀ?
ਨਹੀਂ, ਪਹਿਲਾਂ ਪਤਾ ਨਹੀਂ ਸੀ ਮੈਨੂੰ ਜੀ।
ਰਿਲੇਸ਼ਨ ਪਹਿਲਾਂ ਹੀ ਸੀ?
ਪਹਿਲਾਂ ਇਹਨੇ ਉਹ ਦੋ ਸਾਲ ਹੋਏ ਸੀ ਉਹਨੂੰ ਗਏ ਨੂੰ, ਮੇਰੇ ਤੋਂ ਤਾਂ ਝੂਠ ਬੋਲ ਕੇ ਰੱਖਿਆ ਗਿਆ। ਪਹਿਲਾਂ ਉਹ ਅਲੱਗ ਰਹਿੰਦਾ ਸੀ, ਫਿਰ ਇਹ ਇਕੱਠੇ ਰਹੇ। ਉਹ ਵੀ ਇੱਧਰੋਂ ਕੁੜੀ ਵਾਲਿਆਂ ਤੋਂ ਪੈਸੇ ਲਵਾ ਕੇ ਗਿਆ ਸੀ ਬਾਹਰ ਮੁੰਡਾ ਤੇ, ਪਰ ਮੈਂ ਉਹਨੂੰ ਪੁੱਛਿਆ ਵੀ ਇਹ ਕੁੜੀ ਨਾਲ ਤੁਹਾਡੇ ਕੌਣ ਰਹਿ ਰਹੀ ਹੈ, ਤਿੰਨ ਜਣੇ ਘਰੇ ਰਹਿੰਦੀ, ਪਰ ਮੈਨੂੰ ਝੂਠ ਬੋਲ ਦਿੱਤਾ ਗਿਆ ਕਿ ਇਹ ਤਾਂ ਮੇਰੀ ਮਾਸੀ ਦੀ ਕੁੜੀ ਆ। ਜਦੋਂ ਹੌਲੀ ਹੌਲੀ ਛਾਣਬੀਣ ਕੀਤੀ, ਮੈਂ ਦੇਖਿਆ ਵੀ ਇਹ ਕੁੜੀ ਇੱਦਾਂ ਤਾਂ ਵੀ ਮੈਂ ਤਾਂ ਕਦੇ ਰਿਸ਼ਤੇਦਾਰੀ 'ਚ ਦੇਖੀ ਨਹੀਂ, ਮੈਂ ਵੀ ਜਾਂਦਾ ਹੁੰਦਾ। ਬਾਅਦ ਵਿੱਚ ਪਤਾ ਲੱਗਿਆ ਵੀ ਉਹ ਮੁੰਡੇ ਦੀ ਘਰ ਵਾਲੀ ਆ, ਜੋ ਕਿ ਕੰਟਰੈਕਟ ਬੇਸ ਮੈਰਿਜ ਦੇ ਉੱਤੇ ਬਾਹਰ ਗਈ ਹੋਈ ਆ ਕੁੜੀ। ਤੇ ਹੌਲੀ ਹੌਲੀ ਉਸ ਕੁੜੀ ਨਾਲ ਉਸ ਮੁੰਡੇ ਦਾ ਰੌਲਾ ਪੈਂਦਾ, ਲੜਾਈ ਹੁੰਦੀ ਆ, ਮਾਰ ਕੁੱਟ ਹੁੰਦੀ ਆ। ਤੇ ਇਹ ਇਹ ਮੇਰੀ ਜੋ ਵਾਈਫ ਆ ਖੁਦ ਉਸ ਕੁੜੀ ਨਾਲ ਕਾਨਫਰੰਸ ਪਾਉਂਦੀ ਆ। ਉਸ ਕਾਨਫਰੰਸ ਦੇ ਦੁਆ- ਦੌਰਾਨ ਉਹ ਕੁੜੀ ਆਪ ਖੁਦ ਮੈਨੂੰ ਦੱਸਦੀ ਹੈ ਵੀ ਮੈਂ ਇਹਨਾਂ ਦੋਨਾਂ ਨੂੰ ਇਸ ਹਾਲਤ ਦੇ ਵਿੱਚ ਦੇਖਿਆ, ਆਹ ਰੂਮ ਦੇ ਵਿੱਚ ਖਿਲਰਿਆ ਹੋਇਆ ਸੀ, ਆਹ ਚੀਜ਼ਾਂ ਉੱਥੇ ਪਈਆਂ ਸੀ, ਆਹ ਹੈਪਨ ਹੋਈ ਹੋਈ ਆ ਉੱਥੇ ਚੀਜ਼ ਜੀ। ਹਾਂਜੀ।
ਉਹ ਉਹ ਕਾਨਫਰੰਸ ਕਾਲ ਤੁਹਾਡੀ ਵਾਈਫ ਹੀ ਲਾਉਂਦੀ ਹੈ?
ਹਾਂ- ਹਾਂਜੀ, ਮੇਰੀ ਵਾਈਫ ਲਾਉਂਦੀ ਆ ਉਸ ਨਾਲ, ਉਸ ਨੂੰ ਕਹਿ ਰਹੀ ਹੁੰਦੀ ਆ। ਮੈਂ ਉਸ ਨੂੰ ਕਿਹਾ ਵੀ ਤੂੰ ਮੇਰੀ ਉਸ ਨਾਲ ਗੱਲ ਕਰਾ ਵੀ ਮੈਂ ਵੈਰੀਫਾਈ ਕਰਾਂ। ਜਦੋਂ ਉਹ ਗੱਲ ਕਰਦੀ ਆ ਤੇ ਇਹ ਰੋਣ ਲੱਗ ਜਾਂਦੀ। ਜਦੋਂ ਮੈਂ ਇਸ ਤੋਂ ਕੋਈ ਸਵਾਲ ਪੁੱਛਦਾ ਵੀ ਇਸ ਗੱਲ ਦਾ ਜਵਾਬ ਦੇ, ਇਸ ਕੋਲ ਜਵਾਬ ਨਹੀਂ ਹੁੰਦਾ ਤੇ ਇਹ ਰੋਣ ਲੱਗ ਜਾਂਦੀ ਹੈ। ਤੇ ਇਸ ਨੇ ਇਸ ਤੋਂ ਬਾਅਦ ਇਹ ਸਿੱਧਾ ਝੱਗਾ ਚੱਕ ਦਿੰਦੀ ਆ ਵੀ ਮੈਂ ਬਾਹਰ ਨਹੀਂ ਸੱਦਣਾ ਤੈਨੂੰ, ਨਾ ਮੈਂ ਬਾਹਰ ਬੁਲਾਉਣਾ ਗਾ। ਤੇ ਇਸ ਦੇ ਮਾਤਾ ਪਿਤਾ ਨਾਲ ਗੱਲ ਕਰਨ ਦੌਰਾਨ ਇਸ ਦਾ ਪਿਤਾ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਨੂੰ ਫੋਨ ਲਾ ਕੇ ਧਮਕੀ ਦਿੰਦਾ ਵੀ ਮੈਂ ਸੁਸਾਈਡ ਕਰ ਲੈਣਾ ਜੇ ਤੁਸੀਂ ਮੇਰੀ ਗੱਲ ਨਾ ਮੰਨੀ। ਤੇ ਸਿੱਧੀਆਂ ਧਮਕੀਆਂ ਦੇ ਰਹੇ ਆ ਸਾਨੂੰ ਵੀ ਅਸੀਂ ਮਰ ਜਾਂਗੇ, ਸੁਸਾਈਡ ਕਰ ਲਾਂਗੇ। ਸੁਸਾਈਡ ਤਾਂ ਸਾਨੂੰ ਕਰਨਾ ਚਾਹੀਦਾ, ਇੰਨੇ ਖਰਚਾ ਕਰਕੇ ਪੈਂਤੀ ਲੱਖ ਲਾ ਕੇ ਅਸੀਂ ਇਦਾਂ ਤੁਰੇ ਫਿਰਦੇ ਆਂ ਜੀ।
ਕਰੀ ਜਾਂਦੇ ਆ ਮੁੰਡੇ।
ਕਰੀ ਜਾਂਦੇ ਆ, ਪਰ ਹੁਣ ਅਸੀਂ ਤਾਂ ਹਿੰਮਤ ਰੱਖ ਕੇ ਤੁਰੇ ਫਿਰਦੇ ਹਾਂ ਜੀ ਇੱਕ ਪੱਥਰ ਮਨ ਕਰਕੇ। ਮੈਂਟਲੀ ਅਪਸੈਟ ਦੀ ਮੇਰੀ ਦਵਾਈ ਚੱਲਦੀ ਆ। ਹੁਣ ਮੈਂ ਘਰੋਂ ਨਿਕਲਣ ਲੱਗਿਆ ਜੀ ਥੋੜਾ, ਮੈਂ ਘਰੋਂ ਨਹੀਂ ਨਿਕਲਦਾ ਸੀਗਾ ਤੇ ਹੁਣ ਡਿਪਰੈਸ਼ਨ 'ਚ ਸੀਗੇ ਜੀ।
ਅੱਛਾ, ਡਿਪਰੈਸ਼ਨ 'ਚ ਸੀ।
ਹੁਣ ਜਦੋਂ ਪਤਾ ਲੱਗਿਆ, ਹੁਣ ਕੱਲ ਵੀ ਇਹੀ ਸੀਨ ਹੋਇਆ, ਪਰਸੋਂ ਵੀ ਪਿੱਛੇ ਗੱਡੀਆਂ ਲਾ ਰਹੇ ਆ। ਹੁਣ ਕੱਲ ਨੂੰ ਇਸ ਬਾਰੇ ਵੀ ਇਹੀ ਦਰਖਾਸਤ ਦੇਵਾਂਗੇ ਵੀ ਕੀ ਕਰਦੇ ਆ, ਕਾਰਵਾਈ ਹੁੰਦੀ ਆ ਕਿ ਨਹੀਂ ਹੁੰਦੀ, ਅੱਗੇ ਦੇਖਦੇ ਆ ਜੀ।
ਅ, ਬਾਈ ਜੀ, ਤੁਸੀਂ ਪਿਤਾ ਹੋ?
ਹਾਂਜੀ, ਮੈਂ ਪਿਤਾ ਜੀ।
ਜਦੋਂ ਰਿਸ਼ਤਾ ਕੀਤਾ ਸੀ ਤੁਸੀਂ, ਤੁਹਾਨੂੰ ਅ, ਕਿ- ਕਿਵੇਂ ਰਿਸ਼ਤਾ ਹੋਇਆ ਇਹ, ਕਿਵੇਂ ਸਾਰਾ ਅ, ਬਣਿਆ?
ਇਹ ਇੱਕ ਮੇਰਾ ਦੋਸਤ ਸੀਗਾ, ਮੈਂ ਆਈਟੀਬੀਪੀ ਸਰਵਿਸ ਕਰਦਾ ਸੀਗਾ। ਇੱਕ ਮੇਰਾ ਦੋਸਤ ਸੀਗਾ ਝੋਲੜਾਂ ਤੋਂ ਬਲਵੀਰ ਸਿੰਘ, ਉਹਨਾਂ ਨੇ ਸਾਨੂੰ ਲੜਕੀ ਦੀ ਦੱਸ ਪਾਈ ਸੀ ਵੀ ਲੜਕੀ ਸਾਡੇ ਰਿਸ਼ਤੇਦਾਰੀ ਚੋਂ ਆ, ਕੁੜੀ ਦੇ ਛੇ ਬੈਂਡ ਆਏ ਹੋਏ ਆ, ਬੇਟਾ ਤੁਹਾਡਾ ਬਾਹਰ ਚਲਿਆ ਜਾਊਗਾ, ਵੀ ਸਾਰਾ ਖਰਚਾ ਤੁਸੀਂ ਕਰ ਦਿਓ।
ਹੂੰ ਹੂੰ
ਚਲੋ ਅਸੀਂ ਉਹਨਾਂ ਦੇ ਕਹਿਣ ਤੇ ਸਾਰਾ ਖਰਚਾ ਕਰਤਾ। ਉਸ ਤੋਂ ਬਾਅਦ ਸ਼ਾਦੀ ਤੋਂ ਬਾਅਦ ਜਿੱਦੇ ਕੋਰਟ ਮੈਰਿਜ ਕਰੀ ਆ, ਉਹਦੇ ਅਸੀਂ ਇਕਰਾਰਨਾਮਾ ਲਿਖਾਉਣ ਲੱਗੇ ਤਾਂ ਵਿਚੋਲੇ ਨੂੰ ਬੁਲਾਇਆ ਗਿਆ, ਉਹ ਆਇਆ ਨਹੀਂ।
ਅੱਛਾ।
ਲੜਕੀ ਦੇ ਬਾਪ ਨੇ ਵੀ ਸਾਨੂੰ ਮਨਾ ਕਰਤਾ ਵੀ ਜਦੋਂ ਲੜਕੀ ਦੀ ਸ਼ਾਦੀ ਕਰਤੀ ਤਾਂ ਇਕਰਾਰਨਾਮਾ ਲਿਖਣ ਦੀ ਕੋਈ ਜ਼ਰੂਰਤ ਨਹੀਂ ਹੈ। ਉਸ ਤੋਂ ਬਾਅਦ ਸ- ਇਹ ਆ ਕੇ ਲਾਟ 'ਚ ਹੁਣ ਮੁੱਕਰਨ ਲੱਗ ਗਏ। ਸਾਨੂੰ ਇਹ ਕਹਿ ਰਿਹਾ ਵੀ ਤੁਸੀਂ ਕਦੇ ਕਹਿ ਦਿੰਦੇ ਛੇ ਲੱਖ ਲੈ ਲਓ, ਕਦੇ ਦਸ ਲੱਖ ਲੈ ਲਓ। ਸਾਨੂੰ ਦੋਨਾਂ ਬਾਪ ਬੇਟੇ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਮਾਨਸਿਕ ਤੌਰ ਤੇ।
ਹੂੰ ਤੁਸੀਂ ਤੁਸੀਂ ਉਹ ਦੋਸਤ ਨੂੰ ਨਹੀਂ ਵਿੱਚ ਪਾਇਆ ਵੀ ਬਈ ਤੂੰ ਉਦੋਂ ਦਾ ਰਿਸ਼ਤਾ ਕਰਾਉਣ ਵੇਲੇ ਤਾਂ ਕਰਾਤਾ, ਹੁਣ ਠੱਗੀ ਵੱਜ ਗਈ, ਹੁਣ ਤਾਂ ਤੂੰ ਸਾਨੂੰ ਇਨਸਾਫ?
ਨਹੀਂ ਜੀ, ਉਹ ਬਿਲਕੁਲ ਵਿੱਚ ਆ ਨਹੀਂ ਰਿਹਾ, ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਅਸੀਂ ਉਹਨਾਂ ਦੇ ਘਰੇ ਵੀ ਜਾ ਕੇ ਆਏ ਆ, ਸਾਡੀ ਕੋਈ ਗੱਲ ਨਹੀਂ ਸੁਣ ਰਿਹਾ, ਉਹ ਲੜਕੀ ਵਾਲਿਆਂ ਦੀ ਮਦਦ ਕਰ ਰਿਹਾ।
ਜਦੋਂ ਇਸ ਤਰੀਕੇ ਨਾਲ ਇੰਨੇ ਆਸਾਂ ਉਮੀਦਾਂ ਨਾਲ ਮੁੰਡੇ ਦਾ ਵਿਆਹ ਕਰੇ ਮਾਪਿਓ ਮਾਪਿਓ ਕਿਉਂਕਿ ਮਾਪੇ ਇਹੀ ਹੁੰਦੇ ਆ ਵੀ ਸਾਡਾ ਬੱਚਾ ਸੈੱਟ ਹੋ ਜੇ, ਸਾਰੀ ਉਮਰ ਦੀ ਕਮਾਈ ਆਪਣੇ ਬੱਚਿਆਂ ਤੇ ਲਾ ਦਿੰਦੇ ਆ, ਫਿਰ ਇਸ ਤਰੀਕੇ ਨਾਲ ਹੋ ਜੇ ਤਾਂ ਦਿਲ ਤਾਂ ਬਹੁਤ ਟੁੱਟਦਾ।
ਹਾਂਜੀ ਹਾਂਜੀ, ਦਿਲ ਤਾਂ ਟੁੱਟਦਾ ਜੀ, ਹੁਣ ਕੀ ਕਰੀਏ ਅਸੀਂ ਸਾਰਾ ਪਰਿਵਾਰ ਮਤਲਬ ਨਾ ਬਾਹਰ ਨਿਕਲ ਸਕਦੇ ਹਾਂ, ਨਾ ਹੱਸ ਸਕਦੇ ਹਾਂ, ਨਾ ਕਿਸੇ ਨੂੰ ਦੱਸ ਸਕਦੇ ਹਾਂ। ਅੰਦਰੋਂ ਅੰਦਰ ਹੀ ਸਭ ਬਹੁਤ ਪਰੇਸ਼ਾਨ ਹੈ।
ਤੀਹ ਪੈਂਤੀ ਲੱਖ ਆਮ ਮੱਧ ਵਰਗੀ ਪਰਿਵਾਰ ਨੇ ਲਾ ਕੇ ਉਸ ਤੋਂ ਬਾਅਦ ਉੱਠਿਆ ਨਹੀਂ ਜਾਂਦਾ।
ਨਹੀਂ ਉੱਠਿਆ ਜਾਂਦਾ ਜੀ, ਬਹੁਤ ਔਖਾ ਹੋਣਾ। ਅੱਜ ਕੱਲ੍ਹ ਤਾਂ ਆਮ ਜੇ ਘਰ ਦਾ ਖਰਚਾ ਚਲਾਉਣਾ ਔਖਾ ਹੋ ਰੱਖਿਆ, ਇੰਨਾ ਪੈਸਾ ਇਕੱਠਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ।
ਬਿਲਕੁਲ, ਇਹ ਮਾਹੌਲ ਬਹੁਤ ਗਲਤ ਹੁੰਦਾ ਜਾ ਰਿਹਾ। ਪੰਜਾਬ 'ਚ ਕਾਨੂੰਨ ਵੀ ਇਹੋ ਜਿਹਾ ਕਿ ਕੁੜੀਆਂ ਦੇ ਨਾਲ ਕੋਈ ਉਹਨਾਂ ਤੇ ਸਹੀ ਕਾਰਵਾਈ ਨਹੀਂ ਹੁੰਦੀ, ਇਸੇ ਲਈ ਇਹ ਇਹ ਕੇਸ ਵੱਧਦੇ ਜਾ ਰਹੇ ਹਨ।
ਹਾਂ ਬਿਲਕੁਲ ਸਰ, ਜੇ ਪ- ਪੁਲਿਸ ਵਾਲੇ ਆ ਉਹ ਵੀ ਸਾਡੀ ਸੁਣਵਾਈ ਨਹੀਂ ਕਰ ਰਹੇ, ਬੁਲਾ ਰਹੇ ਆ, ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਹੇ ਆ ਉੱਥੇ, ਕੱਲ੍ਹ ਨੂੰ ਆ ਜਾਓ, ਪਰਸੋਂ ਨੂੰ ਆ ਜਾਓ। ਜੇ ਹੁਣ ਦਸ ਪੰਦਰਾਂ ਬੰਦੇ ਨਾਲ ਵੀ ਲੈ ਕੇ ਜਾਂਦੇ ਆ, ਸਾਰਾ ਖਰਚਾ ਕਰਨਾ ਪੈਂਦਾ, ਗੱਡੀਆਂ ਵੀ ਲਿਜਾਣੀਆਂ ਪੈਂਦੀਆਂ। ਕੁਛ ਤਾਂ ਅਸੀਂ ਪਹਿਲਾਂ ਇਹਨਾਂ ਨੇ ਰਗੜ ਤੇ ਪੈਸੇ ਲਵਾ ਕੇ, ਕੁਛ ਇਸ ਲੋਟ ਸਾਨੂੰ ਪਰੇਸ਼ਾਨ ਕਰ ਰਹੇ ਆ।
ਕੀ ਮੰਗ ਆ ਹੁਣ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਕਰਦੇ ਹਾਂ ਅਸੀਂ, ਜੋ ਵੀ ਇਸ ਵਿੱਚ ਕੇਸ ਵਿੱਚ ਇਨਵੋਲਵ ਆ ਬੰਦੇ, ਵਿਚੋਲੇ ਹੋ ਗਏ ਜਾਂ ਇਹ ਧਮਕੀਆਂ ਦੇ ਰਿਹਾ ਜੋ ਸਾਨੂੰ, ਇਹਨਾਂ ਉੱਤੇ ਪ੍ਰੋਪਰ ਕਾਰਵਾਈ ਕੀਤੀ ਜਾਵੇ, ਜੋ ਬਣਦੀ ਧਾਰਾ ਇਹਨਾਂ ਉੱਤੇ ਲਗਾਈ ਜਾਵੇ ਜੀ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਬਿਲਕੁਲ, ਜੇਕਰ ਇਹ ਜਿਹੜਾ ਪਰਿਵਾਰ ਜਿਸ ਤੇ ਇਲਜ਼ਾਮ ਜਾ ਰਹੇ ਆ ਉਹ ਆਪਣਾ ਪੱਖ ਰੱਖਣਾ ਚਾਹੁੰਦਾ ਤਾਂ ਡਿਸਕ੍ਰਿਪਸ਼ਨ 'ਚ ਸਾਡਾ ਨੰਬਰ ਹੈ, ਉਸ ਤੇ ਸਾਡੇ ਨਾਲ ਸੰਪਰਕ ਕਰੇ, ਅਸੀਂ ਉਹਨਾਂ ਦਾ ਵੀ ਪੱਖ ਚਲਾਵਾਂਗੇ। ਜੁੜੇ ਰਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਅੱਜ ਪੰਜਾਬ ਪੱਧਰ ਦਾ ਇੱਕ ਐਸਾ ਇਕੱਠ ਮੋਗਾ ਜ਼ਿਲ੍ਹਾ ਦੇ ਵਿੱਚ ਹੋਇਆ, ਇੱਥੇ ਉਹ ਪੀੜਤ ਪਰਿਵਾਰ ਸ਼ਾਮਲ ਹੋਏ ਆ ਜਿਨ੍ਹਾਂ ਨੇ ਆਪਣੀਆਂ ਨੂੰਹਾਂ ਨੂੰ ਪੈਸੇ ਲਾ ਕੇ ਬਾਹਰ ਵਿਦੇਸ਼ਾਂ ਦੇ ਵਿੱਚ ਭੇਜਿਆ ਕਿ ਉਹ ਮੁੰਡਿਆਂ ਨੂੰ ਸੈੱਟ ਕਰਨਗੀਆਂ, ਪਰ ਉਹ ਨੂੰਹਾਂ ਮੁੱਕਰ ਗਈਆਂ ਜਾਂ ਹੋਰ ਤਰੀਕੇ ਦੇ ਨਾਲ ਉਹਨਾਂ ਨੌਜਵਾਨਾਂ ਨੂੰ ਨਹੀਂ ਲਿਜਾ ਸਕੀਆਂ। ਉਹ ਪਰਿਵਾਰ ਅੱਜ ਇਕੱਠੇ ਹੋਏ ਆ। ਅੱਜ ਲੁਧਿਆਣਾ ਜ਼ਿਲ੍ਹਾ ਤੋਂ ਇੱਥੇ ਪਹੁੰਚੇ ਆ ਨੌਜਵਾਨ, ਇਹਨਾਂ ਦੇ ਆਪਾਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਈ, ਕੀ ਨਾਂ ਜੀ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ ਵੀਰੇ, ਕੀ ਪੂਰੀ ਕਹਾਣੀ ਸ਼ੁਰੂ ਤੋਂ ਦੱਸੋ ਵੀ ਕਿਵੇਂ ਤੁਹਾਡੇ ਨਾਲ ਇਹ ਸਾਰਾ ਕੁਝ ਸ਼ੁਰੂ ਹੋਇਆ?
ਮੇਰਾ ਵਿਆਹ ਦੋ ਹਜ਼ਾਰ ਉੱਨੀ ਦੇ ਵਿੱਚ ਹੋਇਆ ਸੀਗਾ ਜੀ ਸਾਹਿਲਪ੍ਰੀਤ ਕੌਰ ਨਾਲ, ਅ, ਪਿੰਡ ਬੱਲੋਵਾਲ, ਤੇ ਉਸਦੇ ਪਿਤਾ ਦਾ ਨਾਂ ਗੁਰਨਾਮ ਸਿੰਘ ਜੀ। ਤੇ ਉਹ ਦੋ ਹਜ਼ਾਰ ਉੱਨੀ ਦੇ ਵਿੱਚ ਵਿਆਹ ਤੋਂ ਬਾਅਦ ਸਾਰਾ ਕੁਝ ਵਧੀਆ ਚੱਲ ਰਿਹਾ ਸੀ। ਦੋ ਵਾਰ ਇੰਡੀਆ ਆ ਕੇ ਮਿਲ ਕੇ ਗਈ, ਉਹਦੀਆਂ ਟਿਕਟਾਂ ਵੀ ਕਰਵਾਈਆਂ, ਅੱਖਾਂ ਦਾ ਲੇਜ਼ਰ ਵੀ ਕਰਵਾ ਕੇ ਦਿੱਤਾ ਮੈਂ। ਤੇ ਅ, ਉਸ ਤੋਂ ਬਾਅਦ ਆ ਤਿੰਨ ਕੁ ਮਹੀ- ਅ, ਚਾਰ ਕੁ ਮਹੀਨੇ, ਚਾਰ ਪੰਜ ਮਹੀਨਿਆਂ ਦੇ ਕਰੀਬ ਡਿਸਪਿਊਟ ਚੱਲ ਪਿਆ ਜੀ।
ਉਹਦੇ ਘਰ ਦੇ ਥੋੜ੍ਹਾ ਜਿਹਾ ਹਰਾਸਮੈਂਟ ਕਰਦੇ ਸੀ ਤੇ ਉਹਦੀ ਮਾਤਾ ਸਾਤੋਂ ਬਾਰਾਂ ਲੱਖ ਰੁਪਏ ਦੀ ਮੰਗ ਕਰਨ ਲੱਗ ਗਈ। ਕਹਿੰਦੀ ਪਹਿਲਾਂ ਬਾਰਾਂ ਲੱਖ ਰੁਪਈਆ ਦਿਓ, ਫੇਰ ਫਾਈਲ ਲਾਵਾਂਗੇ। ਕੁੜੀ ਨੇ ਮੈਨੂੰ ਮੇਲ ਕੀਤੀ ਵੀ ਇਹਦੇ ਉੱਤੇ ਆਪਣੇ ਡਾਕੂਮੈਂਟ ਅਪਡੇਟ ਕਰ ਦੇ ਲਾਇਰ ਨੂੰ। ਮੈਂ ਲਾਇਰ ਨੂੰ ਆਪਣੇ ਡਾਕੂਮੈਂਟ ਅਪਡੇਟ ਕਰਦੇ, ਪਰ ਕੁੜੀ ਨੇ ਆਪਣੇ ਡਾਕੂਮੈਂਟ ਅਪਡੇਟ ਨਹੀਂ ਕੀਤੇ। ਉਹਨੇ ਜੋ ਐਲ ਐਮ I ਲਈ ਸੀ, ਉਹ ਸਿੰਗਲ ਦੀ ਐਲ ਐਮ I ਲੈ ਲਈ ਤੇ ਸਿੰਗਲ ਦੀ ਐਲ ਐਮ I ਲੈ ਕੇ ਤੇ ਹੁਣ ਉਹ ਮੈਨੂੰ ਉਸ ਤੋਂ ਬਾਅਦ ਵਿੱਚ ਮੈਨੂੰ ਕਹਿਣ ਲੱਗੀ ਵੀ ਤੇਰੀ ਫਾਈਲ ਨਹੀਂ ਲੱਗਣੀ, ਮੈਂ ਪੀ ਆਰ ਫਾਈਲ ਲਾ ਕੇ ਬਾਅਦ ਵਿੱਚ ਹੀ ਲਾਉਂਗੀ। ਜਦੋਂ ਮੈਂ ਥੋੜ੍ਹੀ ਛਾਣਬੀਣ ਕੀਤੀ ਇਸ ਬਾਰੇ, ਮੈਨੂੰ ਪਤਾ ਲੱਗਿਆ ਵੀ ਇਸ ਦੇ ਇਸ ਦੇ ਸਕੇ ਮਾਮੇ ਦੇ ਮੁੰਡੇ ਨਾਲ ਹੀ ਰਹਿ ਕੇ ਉੱਥੇ ਨਜਾਇਜ਼ ਸੰਬੰਧ ਬਣਾਏ ਗਏ, ਜੋ ਇਸ ਦੇ ਸਕੇ ਮਾਮੇ ਦੇ ਮੁੰਡੇ ਦੀ ਘਰਵਾਲੀ ਨੇ ਖੁਦ ਦੱਸਿਆ। ਉਹ ਇੱਥੋਂ ਕੰਟਰੈਕਟ ਬੇਸ ਮੈਰਿਜ ਕਰਾ ਕੇ ਗਿਆ ਸੀ। ਉਹ ਮੁੰਡਾ ਵਿਰਕਾਂ ਦਾ ਸੀ, ਰਵਿੰਦਰਪਾਲ ਸਿੰਘ ਦਾ ਲੜਕਾ ਗਾ, ਵਿਰਕਾਂ ਤੋਂ ਜਗਰਾਉਂ ਕੋਲੋਂ। ਤੇ ਉਸ ਤੋਂ ਬਾਅਦ ਵਿੱਚ ਪੰਚਾਇਤੀ ਤੌਰ ਤੇ ਗੱਲਬਾਤ ਚੱਲਣ ਲੱਗ ਗਈ ਤੇ ਇਹ ਕਹਿੰਦੇ ਵੀ ਜੋ ਕੁਛ ਕਰਨਾ ਕਰ ਲਓ। ਚਲੋ ਹਨ ਸਾਤੋਂ ਇਹਨਾਂ ਨੇ ਪਹਿਲਾਂ ਪੰਦਰਾਂ ਦਿਨਾਂ ਦਾ ਸਮਾਂ ਮੰਗਿਆ। ਪੰਦਰਾਂ ਦਿਨਾਂ ਦਾ ਸਮੇਂ ਮੰਗਣ ਤੋਂ ਬਾਅਦ ਇਹਨਾਂ ਨੇ ਸਾਡੇ ਉੱਤੇ ਝੂਠੀ ਦਾਜ ਦਹੇਜ ਮਾਰਕੁੱਟ ਦੀ ਦਰਖਾਸਤ ਦੇਤੀ। ਹੁਣ ਇਹ ਕਿਸੇ ਕੋਲੇ ਐਲੀਗੇਸ਼ਨ ਲਾ ਰਹੇ ਆ, ਚਿੱਟਾ ਲਾਉਂਦਾ, ਕਿਸੇ ਕੋਲੇ ਕੁਛ ਕਹਿ ਰਿਹਾ, ਕਿਸੇ ਕੋਲੇ ਕਹਿ ਰਿਹਾ ਸਾਨੂੰ ਧਮਕਾ ਰਹੇ ਆ, ਪਰ ਉਲਟਾ ਇਹ ਸਾਡੇ ਉੱਤੇ ਪ੍ਰੈਸ਼ਰ ਪਵਾ ਰਹੇ ਆ ਰਾਜਨੀਤਿਕ ਬੰਦਿਆਂ ਤੋਂ, ਰਾਜਨੀਤਿਕ ਜੋ ਸਿਆਸੀ ਪਾਰਟੀ ਨਾਲ ਸੰਬੰਧਿਤ ਲੋਕ, ਉਹਨਾਂ ਤੋਂ ਸਾਡੇ ਉੱਪਰ ਪ੍ਰੈਸ਼ਰ ਪਵਾਇਆ ਜਾ ਵੀ ਤੁਸੀਂ ਪੈਸੇ ਲੈ ਕੇ ਜਿਹੜੇ ਮਿਲਦੇ ਆ ਲੈ ਕੇ ਰਾਜੀਨਾਮਾ ਕਰ ਲਓ, ਨਹੀਂ ਪਰਚਾ ਕਟਾ ਕੇ ਕੀ ਕਰ ਲਓਗੇ ਜੀ। ਇਸ ਉੱਪਰ ਪਹਿਲਾਂ ਦਰਖਾਸਤ ਦਿੱਤੀ ਸੀ ਮਾਣਯੋਗ ਐਸ ਐਸ ਪੀ ਸਾਹਿਬ ਨੂੰ ਜਗਰਾਉਂ, ਪਰ ਉਸ ਉੱਪਰ ਕੋਈ ਕਾਰਵਾਈ ਨਹੀਂ ਹੋਈ। ਉਸ ਦਰਖਾਸਤ ਦਾ ਨੰਬਰ ਵੀ ਨਹੀਂ ਸਾਡੀ ਦਾ ਲੱਗਿਆ, ਜੋ ਯੂ I D number ਹੁੰਦਾ ਉਹ ਵੀ ਨਹੀਂ ਲੱਗਿਆ ਕੋਈ। ਇਹਨਾਂ ਦੀ ਅੰਦਰ ਏਡੀ ਵੱਡੀ ਸੈਟਿੰਗ ਚੱਲ ਰਹੀ ਆ। ਇਹ ਹੁਣ ਐਸ ਐਸ ਪੀ ਸਾਹਿਬ ਦੇਖਣਗੇ ਵੀ ਕਿਸ ਨਾਲ। ਹੁਣ ਅਸੀਂ ਦੁਬਾਰਾ ਡੀ I ਜੀ ਸਾਹਿਬ ਨੂੰ ਲੁਧਿਆਣੇ ਦਰਖਾਸਤ ਪਾਈ ਆ, ਜੋ ਆਪਣੇ ਡਿਪਟੀ ਸਾਹਿਬ ਦੇ ਜਗਰਾਉਂ ਆਈ ਹੋਈ ਆ, ਪਰ ਹਜੇ ਸਾਨੂੰ ਉੱਧਰੋਂ ਕੋਈ ਕਾਲ ਨਹੀਂ ਆਇਆ, ਨਾ ਕੋਈ ਮੈਸੇਜ ਆਇਆ ਜੀ।
ਜਦੋਂ ਤੁਹਾਨੂੰ ਪਤਾ ਲੱਗਦਾ ਵੀ ਤੁਹਾਡੀ ਘਰ ਵਾਲੀ ਦੀ ਆਪਦੇ ਮਾਮੇ ਦੇ ਮੁੰਡੇ ਨਾਲ ਹੀ ਵੀ ਉਹਦੀ ਰਿਲੇਸ਼ਨ ਬਣ ਚੁੱਕੇ ਆ, ਤੁਸੀਂ ਉਹਦੇ ਪਰਿਵਾਰ ਨੂੰ ਦੱਸਿਆ?
ਹਾਂਜੀ। ਨਹੀਂ, ਉਸ ਦੇ ਪਰਿਵਾਰ ਨੇ ਨੂੰ ਮੈਂ ਕਾਲ ਕੀਤੀ, ਉਹਨਾਂ ਨੇ ਚੱਕੇ ਹੀ ਨਹੀਂ ਗਈ। ਜੇ ਉਹਨਾਂ ਨੂੰ ਕਾਲ ਕਰਦੇ ਆ ਤੇ ਉਹ ਚੱਕ ਹੀ ਨਹੀਂ ਰਹੇ ਸੀਗੇ, ਕਿਉਂਕਿ ਉਹ ਪਹਿਲਾਂ ਤੋਂ ਹੀ ਉਸ ਦੀ ਮਾਂ ਕਹਿ ਰਹੀ ਸੀ ਵੀ ਮੇਰੇ ਕੋਲ ਬਹੁਤ ਪੁਰਾਣੀਆਂ ਵੀ ਸਬੂਤ ਪਏ ਆ ਵੀ ਤਲਾਕ ਲੈਣਾ ਸੀ, ਵੀ ਸਾਡੀ ਕੁੜੀ ਨੇ ਤਲਾਕ ਲੈਣਾ ਗਾ। ਤੇ ਜਦੋਂ ਮੈਂ ਇਸ ਇਸ ਬਾਰੇ ਗੱਲ ਉਸ ਨੂੰ ਕਿਹਾ ਵੀ ਮੈਂ ਤੇਰੇ ਘਰੇ ਕਰੂੰਗਾ, ਉਸਨੇ ਮੈਨੂੰ ਧਮਕੀ ਦਿੱਤੀ ਮੈਂ ਆਪਦੀ ਨਬਜ ਵੱਢ ਕੇ ਮਰ ਜੂੰਗੀ, ਬਾਹਰ ਸੁਸਾਈਡ ਕਰ ਲੂੰਗੀ, ਤੇਰਾ ਨਾਮ ਲਿਖ ਦੂੰਗੀ, ਜਿਸ ਕਰਕੇ ਮੈਂ ਡਰ ਗਿਆ। ਉਸ ਤੋਂ ਬਾਅਦ ਜਦੋਂ ਮੈਂ ਇਸਦੇ ਮਾਮੇ ਦੇ ਮੁੰਡੇ ਨਾਲ ਗੱਲਬਾਤ ਕੀਤੀ ਡੀਪਲੀ ਉਸ ਨਾਲ, ਤਾਂ ਉਸਨੇ ਐਂਡ ਦੇ ਉੱਤੇ ਮੈਨੂੰ ਇਹ ਚੀਜ਼ ਕਹੀ ਵੀ ਮੈਂ ਤੈਨੂੰ ਗੋਲੀ ਮਾਰ ਦੂੰਗਾ ਜੇ ਤੂੰ ਇਹ ਗੱਲ ਕਿਸੇ ਨੂੰ ਦੱਸੀ, ਤੂੰ ਜਿਹੜਾ ਕੁਛ ਕਰਨਾ ਮਰਜ਼ੀ ਕਰ ਲਈ, ਵੀ ਨਹੀਂ ਮੈਂ ਤੈਨੂੰ ਮਰਵਾ ਦੇਣਾ। ਹੁਣ ਸਾਡੇ ਜਦੋਂ ਅਸੀਂ ਕਿਤੇ ਵੀ ਜਾਂਦੇ ਹੁੰਦੇ, ਸਾਡੇ ਪਿੱਛੇ ਕਦੇ ਤਾਂ ਗੱਡੀਆਂ ਲਗਾ ਦਿੱਤੀਆਂ ਜਾਂਦੀਆਂ, ਕਦੇ ਸਾਡੀ ਰੈਕੀ ਘਰ ਦੀ ਕੀਤੀ ਜਾ ਰਹੀ ਹੈ, ਕਦੇ ਕੋਈ ਬੰਦਾ ਘਰ ਦੀ ਫੋਟੋ ਖਿੱਚ ਕੇ ਲੈ ਕੇ ਜਾ ਰਿਹਾ। ਇਹਨਾਂ ਦੇ ਬਹੁਤ ਜ਼ਿਆਦਾ ਕਹਿ ਰਹੇ ਆ ਸਿੱਧਾ ਸ਼ਰੇਆਮ ਵੀ ਅਸੀਂ ਗਾਂਹ ਪੈਸੇ ਦੇ ਦਾਂਗੇ, ਜਿਹੜਾ ਕੋਈ ਮਰਜ਼ੀ ਕਰ ਕਰ ਲਾਂਗੇ।
ਤਿੰਨ ਮਹੀਨਿਆਂ ਚ ਆਖਰ ਲਾ- ਪਹਿਲਾਂ ਤੁਸੀਂ ਕਹਿੰਦੇ ਬਹੁਤ ਵਧੀਆ ਰਿਹਾ, ਆਖਰ ਇਹੋ ਜਿਹਾ ਕੀ ਹੋਇਆ ਵੀ ਜਿਹੜੇ ਤਿੰਨ ਮਹੀਨਿਆਂ ਬਾਅਦ ਇਹੋ ਇੰਨੇ ਸਬੰਧ ਵਿਗੜ ਗਏ ਕਿ ਇੱਥੋਂ ਤੱਕ ਗੱਲ ਪਹੁੰਚ ਗਈ?
ਹਾਂਜੀ। ਜਦੋਂ ਉਸ ਦੇ ਮਾਮੇ ਦੇ ਮੁੰਡੇ ਵਾਲੀ ਗੱਲ ਪਤਾ ਲੱਗੀ, ਉਸ ਤੋਂ ਬਾਅਦ ਸੰਬੰਧ ਵਿਗੜ ਗਏ ਜੀ।
ਪਹਿਲਾਂ ਪਤਾ ਨਹੀਂ ਸੀ?
ਨਹੀਂ, ਪਹਿਲਾਂ ਪਤਾ ਨਹੀਂ ਸੀ ਮੈਨੂੰ ਜੀ।
ਰਿਲੇਸ਼ਨ ਪਹਿਲਾਂ ਹੀ ਸੀ?
ਪਹਿਲਾਂ ਇਹਨੇ ਉਹ ਦੋ ਸਾਲ ਹੋਏ ਸੀ ਉਹਨੂੰ ਗਏ ਨੂੰ, ਮੇਰੇ ਤੋਂ ਤਾਂ ਝੂਠ ਬੋਲ ਕੇ ਰੱਖਿਆ ਗਿਆ। ਪਹਿਲਾਂ ਉਹ ਅਲੱਗ ਰਹਿੰਦਾ ਸੀ, ਫਿਰ ਇਹ ਇਕੱਠੇ ਰਹੇ। ਉਹ ਵੀ ਇੱਧਰੋਂ ਕੁੜੀ ਵਾਲਿਆਂ ਤੋਂ ਪੈਸੇ ਲਵਾ ਕੇ ਗਿਆ ਸੀ ਬਾਹਰ ਮੁੰਡਾ, ਤੇ ਪਰ ਮੈਂ ਉਹਨੂੰ ਪੁੱਛਿਆ ਵੀ ਇਹ ਕੁੜੀ ਨਾਲ ਤੁਹਾਡੇ ਕੌਣ ਰਹਿ ਰਹੀ ਹੈ, ਤਿੰਨ ਜਣੇ ਘਰੇ ਰਹਿੰਦੀ, ਪਰ ਮੈਨੂੰ ਝੂਠ ਬੋਲ ਦਿੱਤਾ ਗਿਆ ਕਿ ਇਹ ਤਾਂ ਮੇਰੀ ਮਾਸੀ ਦੀ ਕੁੜੀ ਆ। ਜਦੋਂ ਹੌਲੀ ਹੌਲੀ ਛਾਣਬੀਨ ਕੀਤੀ, ਮੈਂ ਦੇਖਿਆ ਵੀ ਇਹ ਕੁੜੀ ਇੱਦਾਂ ਤਾਂ ਵੀ ਮੈਂ ਤਾਂ ਕਦੇ ਰਿਸ਼ਤੇਦਾਰੀ 'ਚ ਦੇਖੀ ਨਹੀਂ, ਮੈਂ ਵੀ ਜਾਂਦਾ ਹੁੰਦਾ। ਬਾਅਦ ਵਿੱਚ ਪਤਾ ਲੱਗਿਆ ਵੀ ਉਹ ਮੁੰਡੇ ਦੀ ਘਰ ਵਾਲੀ ਆ, ਜੋ ਕਿ ਕੰਟਰੈਕਟ ਬੇਸ ਮੈਰਿਜ ਦੇ ਉੱਤੇ ਬਾਹਰ ਗਈ ਹੋਈ ਆ ਕੁੜੀ। ਤੇ ਹੌਲੀ ਹੌਲੀ ਉਸ ਕੁੜੀ ਨਾਲ ਉਸ ਮੁੰਡੇ ਦਾ ਰੌਲਾ ਪੈਂਦਾ, ਲੜਾਈ ਹੁੰਦੀ ਆ, ਮਾਰ ਕੁੱਟ ਹੁੰਦੀ ਆ। ਤੇ ਇਹ ਇਹ ਮੇਰੀ ਜੋ ਵਾਈਫ ਆ ਖੁਦ ਉਸ ਕੁੜੀ ਨਾਲ ਕਾਨਫਰੰਸ ਪਾਉਂਦੀ ਆ। ਉਸ ਕਾਨਫਰੰਸ ਦੇ ਦੁਆਰ ਦੌਰਾਨ ਉਹ ਕੁੜੀ ਆਪ ਖੁਦ ਮੈਨੂੰ ਦੱਸਦੀ ਹੈ ਵੀ ਮੈਂ ਇਹਨਾਂ ਦੋਨਾਂ ਨੂੰ ਇਸ ਹਾਲਤ ਦੇ ਵਿੱਚ ਦੇਖਿਆ, ਆਹ ਰੂਮ ਦੇ ਵਿੱਚ ਖਿਲਰਿਆ ਹੋਇਆ ਸੀ, ਆਹ ਚੀਜ਼ਾਂ ਉੱਥੇ ਪਈਆਂ ਸੀ, ਆਹ ਹੈਪਨ ਹੋਈ ਹੋਈ ਆ ਉੱਥੇ ਚੀਜ਼ ਜੀ। ਹਾਂਜੀ।
ਉਹ ਉਹ ਕਾਨਫਰੰਸ ਕਾਲ ਤੁਹਾਡੀ ਵਾਈਫ ਹੀ ਲਾਉਂਦੀ ਹੈ?
ਹਾਂ ਹਾਂਜੀ, ਮੇਰੀ ਵਾਈਫ ਲਾਉਂਦੀ ਆ ਉਸ ਨਾਲ, ਉਸ ਨੂੰ ਕਹਿ ਰਹੀ ਹੁੰਦੀ ਆ। ਮੈਂ ਉਸ ਨੂੰ ਕਿਹਾ ਵੀ ਤੂੰ ਮੇਰੀ ਉਸ ਨਾਲ ਗੱਲ ਕਰਾ ਵੀ ਮੈਂ ਵੈਰੀਫਾਈ ਕਰਾਂ। ਜਦੋਂ ਉਹ ਗੱਲ ਕਰਦੀ ਆ ਤੇ ਇਹ ਰੋਣ ਲੱਗ ਜਾਂਦੀ। ਜਦੋਂ ਮੈਂ ਇਸ ਤੋਂ ਕੋਈ ਸਵਾਲ ਪੁੱਛਦਾ ਵੀ ਇਸ ਗੱਲ ਦਾ ਜਵਾਬ ਦੇ, ਇਸ ਕੋਲ ਜਵਾਬ ਨਹੀਂ ਹੁੰਦਾ ਤੇ ਰੋਣ ਲੱਗ ਜਾਂਦੀ ਹੈ। ਤੇ ਇਸ ਨੇ ਇਸ ਤੋਂ ਬਾਅਦ ਇਹ ਸਿੱਧਾ ਝੱਗਾ ਚੱਕ ਦਿੰਦੀ ਆ ਵੀ ਮੈਂ ਬਾਹਰ ਨਹੀਂ ਸੱਦਣਾ ਤੈਨੂੰ, ਨਾ ਮੈਂ ਬਾਹਰ ਬੁਲਾਉਣਾ ਗਾ। ਤੇ ਇਸ ਦੇ ਮਾਤਾ ਪਿਤਾ ਨਾਲ ਗੱਲ ਕਰਨ ਦੌਰਾਨ ਇਸ ਦਾ ਪਿਤਾ ਸਾਡੇ ਪਿੰਡ ਦੇ ਮੌਜੂਦਾ ਸਰਪੰਚ ਨੂੰ ਫੋਨ ਲਾ ਕੇ ਧਮਕੀ ਦਿੰਦਾ ਵੀ ਮੈਂ ਸੁਸਾਈਡ ਕਰ ਲੈਣਾ ਜੇ ਤੁਸੀਂ ਮੇਰੀ ਗੱਲ ਨਾ ਮੰਨੀ। ਤੇ ਸਿੱਧੀਆਂ ਧਮਕੀਆਂ ਦੇ ਰਹੇ ਆ ਸਾਨੂੰ ਵੀ ਅਸੀਂ ਮਰ ਜਾਂਗੇ, ਸੁਸਾਈਡ ਕਰ ਲਾਂਗੇ। ਸੁਸਾਈਡ ਤਾਂ ਸਾਨੂੰ ਕਰਨਾ ਚਾਹੀਦਾ, ਇੰਨੇ ਖਰਚਾ ਕਰਕੇ ਪੈਂਤੀ ਲੱਖ ਲਾ ਕੇ ਅਸੀਂ ਇੱਦਾਂ ਤੁਰੇ ਫਿਰਦੇ ਹਾਂ ਜੀ।
ਕਰੀ ਜਾਂਦੇ ਆ ਮੁੰਡੇ।
ਕਰੀ ਜਾਂਦੇ ਆ, ਪਰ ਹੁਣ ਅਸੀਂ ਤਾਂ ਹਿੰਮਤ ਰੱਖ ਕੇ ਤੁਰੇ ਫਿਰਦੇ ਹਾਂ ਜੀ, ਇੱਕ ਪੱਥਰ ਮਨ ਕਰਕੇ। ਮੈਂਟਲੀ ਅਪਸੈਟ ਦੀ ਮੇਰੀ ਦਵਾਈ ਚੱਲਦੀ ਆ। ਹੁਣ ਮੈਂ ਘਰੋਂ ਨਿਕਲਣ ਲੱਗਿਆ ਜੀ ਥੋੜ੍ਹਾ, ਮੈਂ ਘਰੋਂ ਨਹੀਂ ਨਿਕਲਦਾ ਸੀਗਾ ਤੇ ਹੁਣ ਡਿਪਰੈਸ਼ਨ 'ਚ ਸੀਗੇ ਜੀ।
ਅੱਛਾ, ਡਿਪਰੈਸ਼ਨ 'ਚ ਸੀ।
ਹੁਣ ਜਦੋਂ ਪਤਾ ਲੱਗਿਆ, ਹੁਣ ਕੱਲ੍ਹ ਵੀ ਇਹੀ ਸੀਨ ਹੋਇਆ, ਪਰਸੋਂ ਵੀ ਪਿੱਛੇ ਗੱਡੀਆਂ ਲਾ ਰਹੇ ਆ। ਹੁਣ ਕੱਲ੍ਹ ਨੂੰ ਇਸ ਬਾਰੇ ਵੀ ਇਹੀ ਦਰਖਾਸਤ ਦੇਵਾਂਗੇ ਵੀ ਕੀ ਕਰਦੇ ਆ, ਕਾਰਵਾਈ ਹੁੰਦੀ ਆ ਕਿ ਨਹੀਂ ਹੁੰਦੀ, ਅੱਗੇ ਦੇਖਦੇ ਆ ਜੀ।
ਅ, ਬਾਈ ਜੀ, ਤੁਸੀਂ ਪਿਤਾ ਹੋ?
ਹਾਂਜੀ, ਮੈਂ ਪਤਾ ਜੀ।
ਜਦੋਂ ਰਿਸ਼ਤਾ ਕੀਤਾ ਸੀ ਤੁਸੀਂ, ਤੁਹਾਨੂੰ ਅ, ਕਿ- ਕਿਵੇਂ ਰਿਸ਼ਤਾ ਹੋਇਆ ਇਹ, ਕਿਵੇਂ ਸਾਰਾ ਅ, ਬਣਿਆ?
ਇਹ ਇੱਕ ਮੇਰਾ ਦੋਸਤ ਸੀਗਾ, ਮੈਂ ਆਈਟੀਬੀਪੀ ਸਰਵਿਸ ਕਰਦਾ ਸੀਗਾ। ਇੱਕ ਮੇਰਾ ਦੋਸਤ ਸੀਗਾ ਝੋਲੜਾਂ ਤੋਂ ਬਲਵੀਰ ਸਿੰਘ, ਉਹਨਾਂ ਨੇ ਸਾਨੂੰ ਲੜਕੀ ਦੀ ਦੱਸ ਪਾਈ ਸੀ ਵੀ ਲੜਕੀ ਸਾਡੇ ਰਿਸ਼ਤੇਦਾਰੀ ਚੋਂ ਆ, ਕੁੜੀ ਦੇ ਛੇ ਬੈਂਡ ਆਏ ਹੋਏ ਆ, ਬੇਟਾ ਤੁਹਾਡਾ ਬਾਹਰ ਚਲਿਆ ਜਾਊਗਾ, ਵੀ ਸਾਰਾ ਖਰਚਾ ਤੁਸੀਂ ਕਰ ਦਿਓ।
ਹੂੰ ਹੂੰ
ਚਲੋ ਅਸੀਂ ਉਹਨਾਂ ਦੇ ਕਹਿਣ ਤੇ ਸਾਰਾ ਖਰਚਾ ਕਰਤਾ। ਉਸ ਤੋਂ ਬਾਅਦ ਸ਼ਾਦੀ ਤੋਂ ਬਾਅਦ ਜਿੱਦੇ ਕੋਰਟ ਮੈਰਿਜ ਕਰੀ ਆ, ਉਹਦੇ ਅਸੀਂ ਇਕਰਾਰਨਾਮਾ ਲਿਖਾਉਣ ਲੱਗੇ ਤਾਂ ਵਿਚੋਲੇ ਨੂੰ ਬੁਲਾਇਆ ਗਿਆ, ਉਹ ਆਇਆ ਨਹੀਂ।
ਅੱਛਾ।
ਲੜਕੀ ਦੇ ਬਾਪ ਨੇ ਵੀ ਸਾਨੂੰ ਮਨਾ ਕਰਤਾ ਵੀ ਜਦੋਂ ਲੜਕੀ ਦੀ ਸ਼ਾਦੀ ਕਰਤੀ ਤਾਂ ਇਕਰਾਰਨਾਮਾ ਲਿਖਣ ਦੀ ਕੋਈ ਜ਼ਰੂਰਤ ਨਹੀਂ ਹੈ। ਉਦੋਂ ਬਾਅਦ ਇਹ ਆ ਕੇ ਲਾਟ 'ਚ ਹੁਣ ਮੁੱਕਰਨ ਲੱਗ ਗਏ। ਸਾਨੂੰ ਇਹ ਕਹਿ ਰਿਹਾ ਵੀ ਤੁਸੀਂ ਕਦੇ ਕਹਿ ਦਿੰਦੇ ਛੇ ਲੱਖ ਲੈ ਲਓ, ਕਦੇ ਦਸ ਲੱਖ ਲੈ ਲਓ। ਸਾਨੂੰ ਦੋਨਾਂ ਬਾਪ ਬੇਟੇ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਮਾਨਸਿਕ ਤੌਰ ਤੇ।
ਤੁਸੀਂ ਤੁਸੀਂ ਉਹ ਦੋਸਤ ਨੂੰ ਨਹੀਂ ਵਿੱਚ ਪਾਇਆ ਵੀ ਬਈ ਤੂੰ ਉਦੋਂ ਦਾ ਰਿਸ਼ਤਾ ਕਰਾਉਣ ਵੇਲੇ ਤਾਂ ਕਰਾਤਾ, ਹੁਣ ਠੱਗੀ ਵੱਜ ਗਈ, ਹੁਣ ਤਾਂ ਤੂੰ ਸਾਨੂੰ ਅ, ਇਨਸਾਫ?
ਨਹੀਂ ਜੀ, ਉਹ ਬਿਲਕੁਲ ਵਿੱਚ ਆ ਨਹੀਂ ਰਿਹਾ, ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਅਸੀਂ ਉਹਨਾਂ ਦੇ ਘਰੇ ਵੀ ਜਾ ਕੇ ਆਏ ਆ, ਸਾਡੀ ਕੋਈ ਗੱਲ ਨਹੀਂ ਸੁਣ ਰਿਹਾ, ਉਹ ਲੜਕੀ ਵਾਲਿਆਂ ਦੀ ਮਦਦ ਕਰ ਰਿਹਾ।
ਹੂੰ ਜਦੋਂ ਇਸ ਤਰੀਕੇ ਨਾਲ ਇੰਨੇ ਆਸਾਂ ਉਮੀਦਾਂ ਨਾਲ ਮੁੰਡੇ ਦਾ ਵਿਆਹ ਕੀ- ਕਰੇ ਮਾਪਿਓ ਮਾਪਿਓ ਮਾ- ਕਿਉਂਕਿ ਮਾਪੇ ਇਹੀ ਹੁੰਦੇ ਆ ਵੀ ਸਾਡਾ ਬੱਚਾ ਸੈੱਟ ਹੋ ਜੇ, ਸਾਰੀ ਉਮਰ ਦੀ ਕਮਾਈ ਆਪਣੇ ਬੱਚਿਆਂ ਤੇ ਲਾ ਦਿੰਦੇ ਆ, ਫਿਰ ਇਸ ਤਰੀਕੇ ਨਾਲ ਹੋ ਜੇ ਤਾਂ ਦਿਲ ਤਾਂ ਬਹੁਤ ਟੁੱਟਦਾ।
ਹਾਂਜੀ ਹਾਂਜੀ ਦਿਲ ਤਾਂ ਟੁੱਟਦਾ ਜੀ, ਹੁਣ ਕੀ ਕਰੀਏ ਅਸੀਂ ਸਾਰਾ ਪਰਿਵਾਰ ਮਤਲਬ ਨਾ ਬਾਹਰ ਨਿਕਲ ਸਕਦੇ ਹਾਂ, ਨਾ ਹੱਸ ਸਕਦੇ ਹਾਂ, ਨਾ ਕਿਸੇ ਨੂੰ ਦੱਸ ਸਕਦੇ ਹਾਂ। ਅੰਦਰੋਂ ਅੰਦਰ ਹੀ ਸਭ ਬਹੁਤ ਪਰੇਸ਼ਾਨ ਹੈ।
ਤੀਹ ਪੈਂਤੀ ਲੱਖ ਆਮ ਮੱਧ ਵਰਗੀ ਪਰਿਵਾਰ ਨੇ ਲਾ ਕੇ ਉਸ ਤੋਂ ਬਾਅਦ ਉੱਠਿਆ ਨਹੀਂ ਜਾਂਦਾ।
ਨਹੀਂ ਉੱਠਿਆ ਜਾਂਦਾ ਜੀ, ਬਹੁਤ ਔਖਾ ਹੋਣਾ। ਅੱਜ ਕੱਲ੍ਹ ਤਾਂ ਆਮ ਜੇ ਘਰ ਦਾ ਖਰਚਾ ਚਲਾਉਣਾ ਔਖਾ ਹੋ ਰੱਖਿਆ, ਇੰਨਾ ਪੈਸਾ ਇਕੱਠਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ।
ਬਿਲਕੁਲ, ਇਹ ਮਾਹੌਲ ਬਹੁਤ ਗਲਤ ਹੁੰਦਾ ਜਾ ਰਿਹਾ। ਪੰਜਾਬ 'ਚ ਕਾਨੂੰਨ ਵੀ ਇਹੋ ਜਿਹਾ ਕਿ ਕੁੜੀਆਂ ਦੇ ਨਾਲ ਕੋਈ ਅ, ਉਹਨਾਂ ਤੇ ਅ, ਸਹੀ ਕਾਰਵਾਈ ਨਹੀਂ ਹੁੰਦੀ, ਇਸੇ ਲਈ ਇਹ ਇਹ ਅ, ਕੇਸ ਵੱਧਦੇ ਜਾ ਰਹੇ ਹਨ।
ਹਾਂ ਬਿਲਕੁਲ ਸਰ, ਜੇ ਪ- ਪੁਲਿਸ ਵਾਲੇ ਆ ਉਹ ਵੀ ਸਾਡੀ ਸੁਣਵਾਈ ਨਹੀਂ ਕਰ ਰਹੇ, ਬੁਲਾ ਰਹੇ ਆ, ਮਾਨਸਿਕ ਤੌਰ ਤੇ ਪਰੇਸ਼ਾਨ ਕਰ ਰਹੇ ਆ ਉੱਥੇ, ਕੱਲ੍ਹ ਨੂੰ ਆ ਜਾਓ, ਪਰਸੋਂ ਨੂੰ ਆ ਜਾਓ। ਜੇ ਹੁਣ ਦਸ ਪੰਦਰਾਂ ਬੰਦੇ ਨਾਲ ਵੀ ਲੈ ਕੇ ਜਾਂਦੇ ਆ, ਸਾਰਾ ਖਰਚਾ ਕਰਨਾ ਪੈਂਦਾ, ਗੱਡੀਆਂ ਵੀ ਲਿਜਾਣੀਆਂ ਪੈਂਦੀਆਂ। ਕੁਛ ਤਾਂ ਅਸੀਂ ਪਹਿਲਾਂ ਇਹਨਾਂ ਨੇ ਰਗੜ ਤੇ ਪੈਸੇ ਲਵਾ ਕੇ, ਕੁਛ ਇਸ ਲੋਟ ਸਾਨੂੰ ਪਰੇਸ਼ਾਨ ਕਰ ਰਹੇ ਆ।
ਕੀ ਮੰਗ ਆ ਹੁਣ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਕਰਦੇ ਹਾਂ ਅਸੀਂ, ਜੋ ਵੀ ਇਸ ਵਿੱਚ ਕੇਸ ਵਿੱਚ ਇਨਵੋਲਵ ਆ ਬੰਦੇ, ਵਿਚੋਲੇ ਹੋ ਗਏ ਜਾਂ ਇਹ ਧਮਕੀਆਂ ਦੇ ਰਿਹਾ ਜੋ ਸਾਨੂੰ, ਇਹਨਾਂ ਉੱਤੇ ਪ੍ਰੋਪਰ ਕਾਰਵਾਈ ਕੀਤੀ ਜਾਵੇ, ਜੋ ਬਣਦੀ ਧਾਰਾ ਇਹਨਾਂ ਉੱਤੇ ਲਗਾਈ ਜਾਵੇ ਜੀ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।